ਨਿਸ਼ਾਨ ਸਾਹਿਬ ਦੇ ਰੰਗ ਨੂੰ ਲੈ ਕੇ ਪੰਜ ਸਿੰਘ ਸਾਹਿਬਾਨ ਵੱਲੋਂ ਅੱਜ ਇੱਕ ਅਹਿਮ ਫੈਸਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਇੱਕ ਸਰਕੂਲਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਨਿਸ਼ਾਨ ਸਾਹਿਬ ਦਾ ਜੋ ਰੰਗ ਹੈ ਉਹ ਕੇਸਰੀ ਦੀ ਜਗ੍ਹਾ ਬਸੰਤੀ ਜਾਂ ਸੁਰਮਈ ਹੋਏਗਾ। ਤਾਂ ਬਸੰਤੀ ਰੰਗ ਇਸ ਕਰਕੇ ਹੈ ਕਿ ਜੋ ਪੁਰਾਣਾ ਰੰਗ ਸੀ, ਕਿਹਾ ਜਾਂਦਾ ਹੈ ਕਿ ਇਤਿਹਾਸਕਾਰ ਵੀ ਮੰਨਦੇ ਨੇ ਕਿ ਉਹ ਰੰਗ ਬਸੰਤੀ ਸੀ ਔਰ ਬਸੰਤੀ ਰੰਗ ਹੀ ਦੁਬਾਰਾ ਕੀਤਾ ਜਾਏਗਾ। ਤਾਂ ਅਸੀਂ ਇਸ ਵੇਲੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਬਾਹਰ ਮੌਜੂਦ ਹਾਂ। ਤਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਕਿ ਜੋ ਮੀਰੀ ਪੀਰੀ ਦਾ ਪ੍ਰਤੀਕ ਹੈ ਔਰ ਮੀਰੀ ਪੀਰੀ ਦੇ ਜੋ ਨਿਸ਼ਾਨ ਸਾਹਿਬ ਨੇ, ਉੱਥੇ ਜਿਹੜਾ ਇਸ ਵੇਲੇ ਰੰਗ ਹੈ ਉਹ ਕੇਸਰੀ ਹੈ ਔਰ ਕੇਸਰੀ ਰੰਗ ਨੂੰ ਹੁਣ ਇੱਥੋਂ ਬਦਲ ਦਿੱਤਾ ਜਾਏਗਾ ਔਰ ਕੇਸਰੀ ਰੰਗ ਦੀ ਜਗ੍ਹਾ ਇੱਥੇ ਬਸੰਤੀ, ਜਿਸ ਨੂੰ ਕਿ ਪੀਲਾ ਰੰਗ ਵੀ ਕਿਹਾ ਜਾਂਦਾ ਹੈ, ਉਹ ਹੁਣ ਕਰ ਦਿੱਤਾ ਜਾਏਗਾ। ਤਾਂ ਇਹ ਫੈਸਲਾ ਜਿਹੜਾ ਹੈ ਉਹ ਪੰਜ ਸਿੰਘ ਸਾਹਿਬਾਨ ਦੀ ਇੱਕ ਅਹਿਮ ਇਕੱਤਰਤਾ ਵਿੱਚ ਲਿੱਤਾ ਜਾਏਗਾ। ਫਿਰ ਦੱਸਣਾ ਚਾਹਾਂਗੇ ਕਿ ਕੇਸਰੀ ਨਿਸ਼ਾਨ ਦੀ ਜਗ੍ਹਾ ਹੁਣ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਹੁਣ ਤੁਹਾਨੂੰ ਵਿਖਾਈ ਦੇਣਗੇ। ਤਾਂ ਇਹ ਜਿਹੜੇ ਨਿਸ਼ਾਨ ਸਾਹਿਬ ਨੇ, ਇਸ ਵੇਲੇ ਅਸੀਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਥਾਨ ਤੇ ਖੜ੍ਹੇ ਹਾਂ, ਤਾਂ ਉੱਥੇ ਜੋ ਰੰਗ ਨੇ ਉਹ ਉਸਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਲੇਕਿਨ ਦੋ ਜਿਹੜੇ ਨਿਸ਼ਾਨ ਸਾਹਿਬ ਜਿਹੜੇ ਰੰਗ ਦਿੱਤੇ ਗਏ ਨੇ, ਇੱਕ ਸੁਰਮਈ ਅਤੇ ਦੂਸਰਾ ਬਸੰਤੀ ਦਿੱਤਾ ਗਿਆ ਹੈ। ਬਸੰਤੀ ਇਸ ਕਰਕੇ ਦਿੱਤਾ ਗਿਆ ਹੈ ਕਿ ਬਸੰਤੀ ਰੰਗ ਜਿਹੜਾ ਹੈ ਇੱਕ ਚੰਗੀ ਚੰਗਿਆਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਕਿ ਇੱਕ ਵੱਡੀ ਜਿਹੜੀ ਖਿਲਾਵਟ ਹੁੰਦੀ ਹੈ, ਵੱਡਾ ਜਿਹੜੀ ਚੀਜ਼ ਹੁੰਦੀ, ਉਸ ਦਾ ਪ੍ਰਤੀਕ ਹੁੰਦਾ ਹੈ। ਲੇਕਿਨ ਪਿਛਲੇ ਤਕਰੀਬਨ 90 ਸਾਲ ਦੀ ਅਗਰ ਗੱਲ ਕਰੀਏ ਤਾਂ ਇਹ ਰੰਗ ਹੀ ਚੱਲ ਰਿਹਾ ਸੀ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਸ ਰੰਗ ਨੂੰ ਲੈ ਕੇ ਬਹੁਤ ਸਾਰੀ ਦੁਵਿਧਾ ਕੌਮ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਸੀ, ਕਿਉਂਕਿ ਲੋਕ ਅਕਸਰ ਕਹਿੰਦੇ ਸਨ ਕਿ ਇਹ ਰੰਗ ਕਿਸੇ ਹੋਰ ਕਿਸੇ ਧਰਮ ਦੇ ਨਾਲ ਮੇਲ ਖਾਂਦਾ ਹੈ। ਤਾਂ ਉਸ ਨੂੰ ਲੈ ਕੇ, ਇਸ ਨੂੰ ਲੈ ਕੇ, ਰੰਗਾਂ ਨੂੰ ਲੈ ਕੇ ਬਹੁਤ ਸਾਰਾ ਬਵਾਲ ਮਚਿਆ ਸੀ ਔਰ ਕਈ ਵਾਰ ਇਸ ਦੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਵੀ ਪਹੁੰਚੀਆਂ ਸਨ। ਲੇਕਿਨ ਇਸ ਮਾਮਲੇ ਦੇ ਵਿੱਚ ਹੁਣ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਇੱਕ ਅਹਿਮ ਫੈਸਲਾ ਲਿੱਤਾ ਗਿਆ ਔਰ ਖਾਸ ਕਰਕੇ ਇੱਕ ਸਰਕੂਲਰ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਨਿਸ਼ਾਨ ਸਾਹਿਬ ਦਾ ਜੋ ਰੰਗ ਹੈ ਉਹ ਹੁਣ ਕੇਸਰੀ ਦੀ ਜਗ੍ਹਾ ਬਸੰਤੀ ਕਰ ਦਿੱਤਾ ਜਾਏਗਾ। ਤਾਂ ਇਹ ਆਦੇਸ਼ ਜਿਹੜੇ ਨੇ, ਸਰਕੂਲਰ ਜਾਰੀ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਗਏ ਨੇ। ਤਾਂ ਇਹ ਜਿਹੜਾ ਅਹਿਮ ਫੈਸਲਾ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਵੀ ਕੀਤਾ ਗਿਆ ਹੈ ਤੇ ਇਸ ਦੇ ਨਾਲ ਨਾਲ ਰੰਗ ਵੀ ਦਿੱਤੇ ਗਏ ਨੇ ਕਿ ਆਖਿਰਕਾਰ ਰੰਗ ਕਿਹੜੇ ਨੇ। ਰੰਗ ਦੋ ਦੱਸੇ ਗਏ ਨੇ। ਇੱਕ ਰੰਗ ਦੱਸਿਆ ਗਿਆ ਹੈ ਜਿਸ ਨੂੰ ਕਿ ਸੁਰਮਈ ਰੰਗ ਅਸੀਂ ਕਹਾਂਗੇ ਕਿ ਸੁਰਮਈ ਨਿਸ਼ਾਨ ਸਾਹਿਬ ਹੁੰਦਾ ਹੈ। ਸੁਰਮਈ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਹੈ ਉਹ ਬਲੂ ਕਲਰ ਦਾ ਹੁੰਦਾ ਹੈ, ਨੀਲੇ ਰੰਗ ਦਾ ਹੁੰਦਾ ਹੈ, ਤਾਂ ਉਸ ਨੂੰ ਸੁਰਮਈ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ। ਤੇ ਦੂਸਰਾ ਜਿਹੜਾ ਰੰਗ ਹੈ ਉਹ ਬਸੰਤੀ ਕਿਹਾ ਜਾਂਦਾ ਹੈ। ਬਸੰਤੀ ਜਿਹੜਾ ਕਿ ਪੀਲਾ ਰੰਗ ਹੁੰਦਾ ਹੈ ਔਰ ਲੇਕਿਨ ਇਸ ਵੇਲੇ ਜੋ ਨਿਸ਼ਾਨ ਸਾਹਿਬ ਦਾ ਰੰਗ ਹੈ ਉਹ ਕੇਸਰੀ ਹੈ ਔਰ ਕੇਸਰੀ ਰੰਗ ਦੇ ਉੱਤੇ ਜਿਹੜਾ ਹੈ ਉਹ ਖੰਡਾ ਸਥਾਪਿਤ ਕੀਤਾ ਗਿਆ ਹੈ। ਖੰਡਾ ਉਸ ਤਰ੍ਹਾਂ ਰਹੇਗਾ, ਲੇਕਿਨ ਪਿਛਲਾ ਜਿਹੜਾ ਬੈਕਡ੍ਰੌਪ ਦਾ ਕਲਰ ਹੈ ਉਸ ਨੂੰ ਜਿਹੜਾ ਹੈ ਹੁਣ ਅਸਲ ਉਹਨਾਂ ਨੇ ਕਿਹਾ ਕਿ ਜੋ ਇੱਕ ਪੁਰਾਤਨ ਰੀਤੀ ਰਿਵਾਜ ਸੀ, ਪੁਰਾਤਨ ਰਿਵਾਜ 'ਚ ਕਿਹਾ ਜਾਂਦਾ ਹੈ ਕਿ ਬਸੰਤੀ ਰੰਗ ਕਿਹਾ ਜਾਂਦਾ ਸੀ, ਤਾਂ ਪੰਜਾਬ ਦਾ ਰੰਗ ਹੀ ਬਸੰਤੀ ਸੀ ਔਰ ਉਸ ਬਸੰਤੀ ਰੰਗ ਨੂੰ ਕੀਤਾ ਜਾਏਗਾ। ਤਾਂ ਇਹ ਆਦੇਸ਼ ਜਿਹੜਾ ਨਵਾਂ ਪਾਲਣ ਹੋਇਆ। ਇਸ ਤੋਂ ਬਾਅਦ ਕੀ ਹੋਏਗਾ? ਇਹ ਆਦੇਸ਼ ਕੀਤੇ ਗਏ ਨੇ ਕਿ ਹੁਣ ਜਿੰਨੇ ਵੀ ਜਿਹੜੇ ਇਸ ਵੇਲੇ ਨਿਸ਼ਾਨ ਸਾਹਿਬ ਚੜ੍ਹਾਏ ਗਏ ਨੇ ਵਿਸ਼ਵ ਭਰ ਦੇ ਵਿੱਚ, ਜਿੱਥੇ ਕਿ ਦੁਬਾਰਾ ਜਦੋਂ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ ਤਾਂ ਉਸ ਵੇਲੇ ਜਿਹੜਾ ਹੈ ਬਸੰਤੀ ਰੰਗ ਦੇ ਨਾਲ ਨਿਸ਼ਾਨ ਸਾਹਿਬ ਜਿਹੜਾ ਹੈ ਉਹ ਸਥਾਪਿਤ ਕੀਤਾ ਜਾਏਗਾ। ਕਿਉਂਕਿ ਨਿਹੰਗ ਸਿੰਘਾਂ ਦੇ ਗੁਰਦੁਆਰਾ ਸਾਹਿਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਉੱਥੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉੱਥੇ ਪਹਿਲਾਂ ਹੀ ਸੁਰਮਈ, ਜਿਸ ਨੂੰ ਕਿ ਨੀਲਾ ਰੰਗ ਕਿਹਾ ਜਾਂਦਾ ਹੈ, ਸੁਰਮਈ ਨਿਸ਼ਾਨ ਸਾਹਿਬ ਸਥਾਪਿਤ ਕੀਤੇ ਗਏ ਸਨ ਔਰ ਅੱਜ ਵੀ ਉੱਥੇ ਸਥਾਪਿਤ ਨੇ ਔਰ ਉਹ ਉਸ ਤਰ੍ਹਾਂ ਹੀ ਰਹਿਣਗੇ। ਔਰ ਖਾਸ ਕਰਕੇ ਜਿਹੜੇ ਹੋਰ ਗੁਰਦੁਆਰਾ ਸਾਹਿਬਾਨ ਨੇ, ਜਿੱਥੇ ਕਿ ਸੰਗਤ ਖਾਸ ਕਰਕੇ ਪਹੁੰਚਦੀ ਹੈ ਔਰ ਜਿਹੜੇ ਕਿ ਜਨਤਕ ਗੁਰਦੁਆਰੇ ਨੇ, ਜਿਹੜਾ ਕਿ ਜਿਸ ਤਰ੍ਹਾਂ ਨਿਹੰਗ ਸਿੰਘਾਂ ਦੇ ਗੁਰਦੁਆਰੇ ਨਿਹੰਗ ਸਿੰਘਾਂ ਨੂੰ ਜਿਹੜੇ ਨੇ ਉਹ ਤਾਲੁਕ ਰੱਖਦੇ ਨੇ, ਔਰ ਜਿਸ ਤਰ੍ਹਾਂ ਹਰਮੰਦਰ ਸਾਹਿਬ ਹੈ ਜਾਂ ਹੋਰ ਵੀ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਉੱਥੇ ਇਹਨਾਂ ਨਿਸ਼ਾਨ ਸਾਹਿਬ ਦੇ ਰੰਗ ਨੂੰ ਬਦਲ ਦਿੱਤਾ ਜਾਵੇਗਾ। ਦੁਬਾਰਾ ਜਦੋਂ ਨਿਸ਼ਾਨ ਸਾਹਿਬ ਚੜ੍ਹਾਇਆ ਜਾਏਗਾ ਤਾਂ ਤੁਸੀਂ ਦੇਖੋ ਕਿ ਅਸੀਂ ਇਸ ਵੇਲੇ ਇੱਕ ਵਾਰ ਫਿਰ ਤੁਹਾਨੂੰ ਤਸਵੀਰ ਰਾਹੀਂ ਦਿਖਾ ਰਹੇ ਹਾਂ ਕਿ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਅਕਾਲ ਤਖਤ ਸਾਹਿਬ ਤੇ ਜਿਹੜੇ ਦੋ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਰੰਗ ਇਸ ਵੇਲੇ ਜਿਹੜਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਉਹ ਇਸ ਵੇਲੇ ਕੇਸਰੀ ਹੈ ਔਰ ਕੇਸਰੀ ਰੰਗ ਤੋਂ ਬਾਅਦ ਹੁਣ ਇਸ ਦੇ ਵਿੱਚ ਤਬਦੀਲੀ ਕਰਕੇ ਇਸ ਦਾ ਰੰਗ ਜਿਹੜਾ ਹੈ ਹੁਣ ਪੀਲਾ ਕੀਤਾ ਜਾਵੇਗਾ। ਇਹ ਆਦੇਸ਼ ਜਿਹੜੇ ਜਾਰੀ ਕੀਤੇ ਗਏ ਨੇ, ਸਿੰਘ ਸਾਹਿਬਾਨਾਂ ਵੱਲੋਂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਰੰਗ ਨੂੰ ਲੈ ਕੇ ਬਹੁਤ ਸਾਰਾ ਇੱਕ ਪਿਛਲੇ ਲੰਬੇ ਸਮੇਂ ਤੋਂ ਇੱਕ ਵਿਵਾਦ ਚੱਲ ਰਿਹਾ ਸੀ। ਕਈ ਵਾਰ ਇਸ ਤਰ੍ਹਾਂ ਦੀ ਸ਼ਿਕਾਇਤਾਂ ਵੀ ਆਈਆਂ ਸਨ ਕਿ ਇਹ ਜਿਹੜਾ ਕੇਸਰੀ ਜੋ ਰੰਗ ਹੈ, ਕੇਸਰੀ ਰੰਗ ਇੱਕ ਕਿਸੇ ਧਰਮਕ ਇੱਕ ਫਿਰਕੇ ਦਾ ਪ੍ਰਤੀਕ ਹੈ ਔਰ ਇਸ ਨੂੰ ਲੈ ਕੇ ਸਵਾਲ ਖੜ੍ਹੇ ਹੁੰਦੇ ਰਹੇ ਸਨ। ਕਈ ਵਾਰ ਇਸ ਰੰਗ ਨੂੰ ਲੈ ਕੇ ਕੋਈ ਧਰਮ ਆਪਣਾ ਜਿਹੜਾ ਹੈ ਦਬਦਬਾ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦਾ ਸੀ ਔਰ ਕਈ ਜਥੇਬੰਦੀਆਂ ਵੱਲੋਂ ਇਤਰਾਜ਼ ਵੀ ਜਤਾਇਆ ਗਿਆ ਸੀ ਕਿ ਇਹ ਰੰਗ ਦੇ ਨਾਲ ਕਿਤੇ ਨਾ ਕਿਤੇ ਕਿਸੇ ਦੂਸਰੇ ਧਰਮ ਦੇ ਨਾਲ ਮੇਲ ਖਾਂਦਾ ਨਜ਼ਰ ਆਉਂਦਾ ਹੈ। ਤਾਂ ਉਸ ਨੂੰ ਜਿਹੜੀ ਦੁਵਿਧਾ ਸੀ, ਉਸ ਨੂੰ ਦੂਰ ਕਰਨ ਵਾਸਤੇ ਇੱਕ ਇਹ ਅਲੱਗ ਤਰੀਕੇ ਦਾ ਫੈਸਲਾ ਜਿਹੜਾ ਹੈ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਲਿੱਤਾ ਗਿਆ ਔਰ ਉਸ ਦਾ ਸਰਕੂਲਰ ਵੀ ਹੁਣ ਜਾਰੀ ਕਰ ਦਿੱਤਾ ਗਿਆ। ਸਰਕੂਲਰ ਜਾਰੀ ਕਰਨ ਦਾ ਮਕਸਦ ਇਹ ਹੁੰਦਾ ਹੈ ਕਿ ਸਰਕੂਲਰ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤੇ ਜਾਂਦੇ ਨੇ ਔਰ ਉਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਇਸ ਮਾਮਲੇ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਫੈਸਲਾ ਭੇਜਦੀ ਹੈ ਤਾਂ ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਜਾਂਦਾ ਹੈ ਕਿ ਜੋ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਫੈਸਲਾ ਲਿੱਤਾ ਗਿਆ ਹੈ, ਜੋ ਪੰਜ ਸਿੰਘ ਸਾਹਿਬਾਨਾਂ ਨੇ ਕਿਹਾ ਹੈ, ਉਸ ਨੂੰ ਇਨ ਬਿਨ ਉਹਦਾ ਪਾਲਣ ਕੀਤਾ ਜਾਵੇ ਤੇ ਇਸ ਦੀ ਹੁਣ ਪਾਲਣਾ ਕੀਤੀ ਜਾਏਗੀ। ਪਰ ਬਹੁਤ ਪੂਰੇ ਦੁਨੀਆ ਭਰ ਦੇ ਵਿੱਚ ਜਿਹੜਾ ਇਸ ਵੇਲੇ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਉਹ ਕੇਸਰੀ ਰੰਗ ਦੇ ਹੀ ਝੂਲ ਰਹੇ ਨੇ, ਲੇਕਿਨ ਫਿਲਹਾਲ ਇਸ ਦੇ ਵਿੱਚ ਹੁਣ ਤਬਦੀਲੀ ਕੀਤੀ ਜਾਏਗੀ। ਤਾਂ ਇਹ ਅਹਿਮ ਫੈਸਲਾ ਜਿਹੜਾ ਕੀਤਾ ਗਿਆ ਹੈ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਥੇ ਵੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬਸੰਤੀ ਨਿਸ਼ਾਨ ਸਾਹਿਬ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਫੈਸਲਾ ਲਿੱਤਾ ਗਿਆ, ਇਹਦੀ ਅਹਿਮ ਜਾਣਕਾਰੀ ਦਿੱਤੀ ਗਈ ਹੈ। ਬਕਾਇਦਾ ਤੌਰ ਦੇ ਉੱਤੇ ਰੰਗ ਵੀ ਸਟੈਬਲਿਸ਼ ਕੀਤਾ ਗਿਆ ਕਿ ਇਹ ਰੰਗ ਜਿਹੜਾ ਹੈ ਮਰਿਆਦਾ ਦੇ ਮੁਤਾਬਕ ਜਿਹੜਾ ਹੈ ਨਹੀਂ ਸੀ। ਮਰਿਆਦਾ ਨੂੰ ਲੈ ਕੇ ਕਈ ਵਾਰ ਸਵਾਲ ਖੜ੍ਹੇ ਹੁੰਦੇ ਸਨ ਤੇ ਇਸ ਕਰਕੇ ਹੁਣ ਨਿਸ਼ਾਨ ਸਾਹਿਬ ਦਾ ਰੰਗ ਹੁਣ ਬਸੰਤੀ ਹੋਵੇਗਾ। ਤੇ ਉਸ ਤੋਂ ਇਲਾਵਾ ਹੁਣ ਦੇਖਣਾ ਹੋਏਗਾ ਕਦੋਂ ਇਹਨਾਂ ਰੰਗਾਂ 'ਚ ਤਬਦੀਲੀ ਕੀਤੀ ਜਾਂਦੀ ਹੈ, ਲੇਕਿਨ ਵੱਡਾ ਫੈਸਲਾ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸਾਹਮਣੇ ਆਇਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।